ਤਰਸ ਨਾ ਖਾਧਾ ਅਤੇ ਗੋਲੀਆਂ ਦਾ ਮੀਂਹ ਲਗਾਤਾਰ ਵਰ੍ਹਾਉਂਦੇ ਰਹੇ। ਸੈਂਕੜਿਆਂ ਦੀ ਗਿਣਤੀ ਵਿੱਚ ਸਿੱਖ ਸਿਪਾਹੀ ਇਸ ਜੰਗ ਦੀ ਭੇਟ ਚੜ੍ਹ ਗਏ। ਅੰਤ ਨੁਕਸਾਨ ਹੁੰਦਾ ਵੇਖ ਕੇ ਸਿੱਖਾਂ ਦੀ ਨਿਹੱਥੀ ਫੌਜ ਨੂੰ ਪਿੱਛੇ ਹਟਣਾ ਪਿਆ ਅਤੇ ਅੰਗਰੇਜ਼ਾਂ ਨੇ ਇਹ ਜੰਗ ਜਿੱਤ ਲਈ। ਐਂਗਲੋ ਸਿੱਖ ਜੰਗ ਦੀ ਇਹ ਆਖਰੀ ਫੈਸਲਾਕੁੰਨ ਲੜਾਈ ਸੀ, ਜਿਸ ਤੋਂ ਬਾਅਦ ਖਾਲਸਾ ਫੌਜਾਂ ਦੀ ਸਿੱਖ ਰਾਜ ਨੂੰ ਬਚਾਉਣ ਦੀ ਆਖਰੀ ਉਮੀਦ ਵੀ ਮੁੱਕ ਗਈ। 14 ਮਾਰਚ ਨੂੰ ਅੰਗਰੇਜ਼ਾਂ ਦੀ ਇੱਕ ਵੱਡੀ ਫੌਜ ਨੇ ਰਾਵਲਪਿੰਡੀ ਵਿਖੇ ਰਾਜਾ ਸ਼ੇਰ ਸਿੰਘ ਨੂੰ ਘੇਰ ਲਿਆ। ਸ਼ੇਰ ਸਿੰਘ ਦੀ ਟੁਕੜੀ ਕੋਲ ਅਸਲਾ ਅਤੇ ਰਾਸ਼ਨ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਸੀ। ਨਿਹੱਥੇ ਸਿੱਖ ਸਿਪਾਹੀਆਂ ਦੇ ਹੌਸਲੇ ਵੀ ਟੁੱਟ ਚੁੱਕੇ ਸਨ। ਆਖਿਰਕਾਰ ਸ਼ੇਰ ਸਿੰਘ ਅਤੇ ਉਸ ਦੇ ਪਿਤਾ ਚਤਰ ਸਿੰਘ ਅਟਾਰੀਵਾਲਾ ਨੇ ਜਨਰਲ ਗਿਲਬਰਟ ਦੇ ਸਾਹਮਣੇ ਹਥਿਆਰ ਸੁੱਟ ਦਿੱਤੇ। ਇਤਿਹਾਸਕਾਰ ਲਿਖਦੇ ਹਨ ਕਿ ਹਥਿਆਰ ਸੁੱਟਣ ਸਮੇਂ ਕਈ ਸਿੱਖ ਸਿਪਾਹੀਆਂ ਦੀਆਂ ਭੁੱਬਾਂ ਨਿਕਲ ਗਈਆਂ। ਅਸਲ ਵਿੱਚ ਇਹ ਖਾਲਸਾ ਰਾਜ ਦੇ ਖੁੱਸਣ ਦਾ ਦਰਦ ਸੀ। ਚਤਰ ਸਿੰਘ ਅਟਾਰੀਵਾਲਾ ਅਤੇ ਸ਼ੇਰ ਸਿੰਘ ਨੂੰ ਹੋਰਨਾਂ ਕਈ ਸਰਦਾਰਾਂ ਸਣੇ ਗ੍ਰਿਫਤਾਰ ਕਰਕੇ ਕਲਕੱਤੇ ਭੇਜ ਦਿੱਤਾ ਗਿਆ। 28 ਮਾਰਚ 1849 ਵਾਲੇ ਦਿਨ ਅੰਗਰੇਜ਼ਾਂ ਨੇ ਖਾਲਸਾ ਰਾਜ ਤੇ ਪੂਰਨ ਕਬਜ਼ੇ ਦਾ ਐਲਾਨ ਕਰ ਦਿੱਤਾ, ਜਦੋਂ ਕਿ ਅਗਲੇ ਹੀ ਦਿਨ ਲਾਹੌਰ ਵਿਖੇ ਅੰਗਰੇਜ਼ਾਂ ਨੇ ਆਪਣਾ ਪਹਿਲਾ ਦਰਬਾਰ